ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇਹਿ ਸੋਈ ਹੋ ਪਾਈ। ਰਹਾਉ। ਗੁਰੂ ਰੂਪ ਸਾਧ ਸੰਗਤ ਜੀਓ, ਇਹ ਪਾਵਨ ਸ਼ਬਦ ਚੌਥੇ ਪਾਤਸ਼ਾਹ ਜੀ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਰਾਗ ਆਸਾ ਅੰਦਰ ਤੇ ਰਹਿਰਾਸ ਸਾਹਿਬ ਵਿੱਚ ਗੁਰੂ ਪਿਆਰੇ ਸ਼ਬਦ ਹੈ। ਇਸ ਸ਼ਬਦ ਦੇ ਰਾਹੀਂ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਪਰਮ ਪਿਤਾ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਦੀ ਬੇਅੰਤਤਾ ਤੇ ਵਾਹਿਗੁਰੂ ਹੀ ਸਾਰੀ ਸ੍ਰਿਸ਼ਟੀ ਨੂੰ ਸਾਜ ਕੇ ਚਲਾਉਣ ਵਾਲਾ ਤੇ ਵਿੱਚ ਵਰਤਦਾ ਹੈ। ਇੱਕ ਦਰਿਆ ਦੀ ਨਾਉ ਸਭ ਕੁਝ ਉਹਦੇ ਵਿੱਚ ਹੈ। ਜੋ ਉਹਦੀ ਸੇਵਾ ਕਰਦਾ ਹੈ, ਉਹ ਜੀਵ ਭਵ ਸਾਗਰ ਤੋਂ ਪਾਰ ਹੁੰਦਾ ਹੈ। ਇਸ ਸ਼ਬਦ ਨੂੰ ਜਿੰਨਾ ਪ੍ਰੇਮ ਤੇ ਟਿਕਾਉ ਨਾਲ ਪੜ੍ਹੋਗੇ ਨਾ, ਹਿਰਦੇ ਵਿੱਚ ਭਰੋਸਾ ਬਣੇਗਾ ਤੇ ਪਰਮਾਤਮਾ ਦੇ ਪ੍ਰਤੀ ਵਿਸ਼ਵਾਸ ਪੈਦਾ ਹੋ ਜਾਏਗਾ। ਸੱਚੀ ਲਗਨ ਲੱਗ ਜਾਣੀ ਹੈ ਕਿ ਵਾਹਿਗੁਰੂ ਬੇਅੰਤ ਹੈ। ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਤੂੰ, ਅਕਾਲ ਪੁਰਖ ਨੂੰ ਸੰਬੋਧਨ ਕੀਤਾ ਮਹਾਰਾਜ ਜੀ ਨੇ, ਹੇ ਅਕਾਲ ਪੁਰਖ ਜੀਓ, ਹੇ ਰੱਬ ਜੀ, ਤੂੰ ਕਰਤਾ ਪੁਰਖ ਹੈ, ਬੇਅੰਤ ਹੈ, ਮੇਰਾ ਮਾਲਕ ਹੈ। ਜੋ ਤੂੰ ਭਾਵੈ ਸੋ ਥੀਸੀ, ਜੋ ਤੈਨੂੰ ਭਾਉਂਦਾ ਹੈ ਉਹੀ ਗੱਲ ਹੋਂਦ ਵਿੱਚ ਆਉਂਦੀ ਹੈ। ਭਾਵ ਜੋ ਰੱਬ ਚਾਹੁੰਦਾ ਹੈ ਉਹੀ ਚੀਜ਼ ਵਰਤਦੀ ਹੈ, ਉਹੀ ਭਾਣਾ ਵਰਤਦਾ ਹੈ। ਭਾਵ ਉਸੇ ਹੀ ਸ਼ੈ ਨੂੰ ਹੋਂਦ ਮਿਲਦੀ ਹੈ ਜਿਸ ਨੂੰ ਪਰਮਾਤਮਾ ਇਸ ਸੰਸਾਰ ਵਿੱਚੋਂ ਟਿਕਾਣਾ ਚਾਹੇ, ਭੇਜਣਾ ਚਾਹੇ। ਜੋ ਤੂੰ ਭਾਵੈ ਸੋਈ ਥੀਸੀ, ਵੀ ਜਿਵੇਂ ਤੈਨੂੰ ਚਾਹੁੰਦਾ ਹੈ ਉਸੇ ਤਰ੍ਹਾਂ ਖੁਸ਼ੀਆਂ, ਗਮ, ਖੇੜੇ, ਭਾਵ ਜਿਵੇਂ ਪਰਮਾਤਮਾ ਦਾ ਹੁਕਮ ਵਰਤ ਰਿਹਾ ਹੈ ਉਵੇਂ ਹੁੰਦਾ। ਇਸ ਗੱਲ ਨੂੰ ਹਿਰਦੇ ਵਿੱਚ ਟਿਕਾਣਾ ਕਰੀਏ। ਸ਼ਬਦ ਨੂੰ ਪੜ੍ਹਦਿਆਂ ਹੋਇਆਂ ਰੱਬ ਨੂੰ ਆਪਣੇ ਸਾਹਮਣੇ ਸਮਝੀਏ ਕਿ ਪਰਮਾਤਮਾ ਬਿਲਕੁਲ ਹਾਜ਼ਰ ਨਾਜ਼ਰ ਹੈ, ਮੈਂ ਉਸ ਨੂੰ ਸੰਬੋਧਨ ਕਰ ਰਿਹਾ। ਕਿੰਨਾ ਭਰੋਸਾ ਹੋਏਗਾ, ਕਿੰਨਾ ਵਿਸ਼ਵਾਸ ਹੋਏਗਾ ਜੀਵ ਆਤਮਾ ਦਾ, ਜੋ ਪ੍ਰੇਮ ਦੇ ਨਾਲ ਉਚਾਰਨ ਕਰਦਾ ਹੋਏ, ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਸੱਚਾ ਹੈ ਪ੍ਰਮਾਤਮਾ, ਕੋਈ ਫਰੇਬ ਨਹੀਂ, ਕੋਈ ਝੂਠ ਨਹੀਂ, ਕੋਈ ਦਿਖਾਵਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕਪਟ ਨਹੀਂ, ਤੇ ਮੇਰਾ ਮਾਲਕ ਹੈ। ਉਹ ਕਰਨ ਵਾਲਾ ਆਪ ਹੈ, ਤੂੰ ਦੇਣ ਵਾਲਾ ਵੀ ਆਪ ਹੈ। ਇਸ ਪਹਿਲੀ ਪੰਕਤੀ ਜੋ ਰਹਾਉ ਦਾ ਬੰਦ ਹੈ, ਸ਼ਬਦ ਦੀ ਟੇਕ ਹੈ, ਭਾਵ ਸ਼ਬਦ ਦਾ ਕੇਂਦਰੀ ਭਾਵ ਹੈ। ਇਸ ਗੱਲ ਨੂੰ ਹਿਰਦੇ ਟਿਕਾ ਕੇ ਅਗਾਂਹ ਵਧਾਂਗੇ ਨਾ, ਗੁਰੂ ਪਿਆਰਿਓ, ਸੋਝੀ ਪੈਂਦੀ ਹੈ। ਸਭ ਤੇਰੀ ਤੂੰ ਸਭਨੀ ਧਿਆਇਆ। ਸਭ ਤੇਰੀ, ਸਾਰੀ ਖਲਕਤ, ਸ੍ਰਿਸ਼ਟੀ ਰਚਨਾ, ਜੀਆ ਜੰਤ ਬਨਸਪਤੀ, ਸਭ ਕੁਝ ਪਰਮਾਤਮਾ ਤੇਰਾ ਹੈ। ਤੇ ਸਭ ਜੀ ਤੈਨੂੰ ਧਿਆ ਰਹੇ ਨੇ, ਇੱਕ ਖਾਲੀ ਇੱਕ ਮਨੁੱਖ ਨਹੀਂ, ਬਨਸਪਤੀ ਵੀ, ਜੀ ਜੰਤ ਵੀ, ਹਰ ਚੀਜ਼ ਪਰਮਾਤਮਾ ਨੂੰ ਆਪਣੇ ਤਰੀਕੇ ਨਾਲ ਭਾਈ ਯਾਦ ਕਰਦੀ, ਹਰ ਤਰੀਕੇ ਨਾਲ। ਜਿਵੇਂ ਜਿਵੇਂ ਪਰਮਾਤਮਾ ਨੇ ਕਿਸੇ ਨੂੰ ਤਰੀਕਾ ਬਖਸ਼ਿਆ, ਇਨਸਾਨ ਜ਼ਬਾਨ ਨਾਲ ਯਾਦ ਕਰਦਾ, ਸੇਵਾ ਕਰਦਾ, ਸਿਮਰਨ ਕਰਦਾ ਹੈ। ਪਸ਼ੂ ਪਕਸ਼ੂ ਜੰਤ ਸਭ ਗੁਰੂ ਪਿਆਰੇ ਆਪਣੇ ਤਰੀਕੇ ਨਾਲ ਪਰਮਾਤਮਾ ਦਾ ਧੰਨਵਾਦ ਕਰ ਰਹੇ ਨੇ। ਪਰ ਕਿਸ ਨੂੰ ਮਿਲਦਾ ਨਾਮ ਰੂਪੀ ਧਨ, ਜਾਂ ਕਿਸ ਨੂੰ ਮਿਲਦੀ ਹੈ ਪਰਮਾਤਮਾ ਦੀ ਖੁਸ਼ੀ? ਜਿਸ ਨੂੰ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ। ਜਿਸ ਪ੍ਰਾਣੀ ਉੱਤੇ ਰੱਬ ਕਿਰਪਾ ਕਰ ਦਿੰਦਾ ਹੈ, ਜਿਸ ਪ੍ਰਾਣੀ ਉੱਤੇ ਵਾਹਿਗੁਰੂ ਦੀ ਮਿਹਰ ਹੋ ਜੇ, ਜੋ ਪਰਮੇਸ਼ਰ ਦਾ ਨਾਮ ਸਿਫਤੋ ਸਲਾਹ ਬਹੁਤ ਵੱਡੀ ਅਮੋਲਕ ਦਾਤ ਹੈ, ਉਹ ਨਾਮ ਰੂਪੀ ਰਤਨ ਉਸ ਜੀ ਨੂੰ ਮਿਲਦਾ ਹੈ। ਭਾਵ ਆਪਣੀ ਚਲਾਕੀ ਨਾਲ ਨਹੀਂ, ਸਿਆਣਪ ਨਾਲ ਨਹੀਂ, ਗਿਣਤੀ ਮਿਣਤੀ ਦੇ ਪਾਠ ਨਹੀਂ, ਜਾਦੂ ਟੂਣਾ ਜੰਤਰ ਮੰਤਰ ਨਹੀਂ, ਕੇਵਲ ਜਿਸ ਇਨਸਾਨ ਦੀ ਸੇਵਾ, ਜਿਸ ਜੀ ਦੀ ਸੇਵਾ ਰੱਬ ਨੂੰ ਭਾ ਗਈ, ਉਸ ਨੂੰ ਪਰਮਾਤਮਾ ਨਾਮ ਰੂਪੀ ਧਨ ਬਖਸ਼ਦਾ। ਕਿੱਡਾ ਕੁ ਵੱਡਾ ਹੋ ਜਾਂਦਾ ਹੈ, ਬਹੁਤ ਵੱਡਾ। ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਸਾਰੇ ਪਾਤਸ਼ਾਹ ਤੋਂ ਵੱਡਾ ਪਾਤਸ਼ਾਹ ਬਣ, ਭਾਵ ਰੱਬ ਦਾ ਰੂਪ ਹੋ ਜਾਂਦਾ ਹੈ, ਉਹ ਪਰਮਾਤਮਾ ਦਾ ਪਿਆਰਾ ਬਣ ਜਾਂਦਾ ਹੈ। ਗੁਰਮੁਖ ਲਾਧਾ ਮਨਮੁਖ ਗਵਾਇਆ। ਹੁਣ ਜੋ ਰੱਬ ਨੇ ਏਡੀ ਵੱਡੀ ਦਾਤ ਬਖਸ਼ਿਸ਼ ਕੀਤੀ ਹੈ, ਇਹ ਸੋਝੀ ਕਿਸ ਨੂੰ ਪੈਂਦੀ ਹੈ? ਕੇਵਲ ਜਿਹੜਾ ਗੁਰੂ ਦੇ ਹੁਕਮ ਅਨੁਸਾਰ ਜੀਵਨ ਯਾਪਨ ਕਰਦਾ। ਜਿਹੜੇ ਇਨਸਾਨ ਮਨ ਮਰਜ਼ੀ ਕਰਦੇ ਨੇ, ਮਨਮੁਖ ਮਨ ਦੇ ਪਿਛਾ ਤੁਰਦੇ ਨੇ, ਉਹ ਵਿਕਾਰਾਂ ਦੇ ਧਾਰਨੀ ਬਣ ਜਾਂਦੇ ਨੇ, ਮਾਇਆ ਦੇ ਪ੍ਰਭਾਵ ਵਿੱਚ ਗਲਤਾਨ ਰਹਿ ਕੇ ਪਰਮੇਸ਼ਰ ਤੋਂ ਬੇਮੁਖ ਹੋ ਜਾਂਦੇ ਨੇ, ਉਹ ਲਾਹਾ ਨਹੀਂ ਖੱਟ ਸਕਦੇ। ਕਰੂੰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਚਮ ਪਾਤਸ਼ਾਹ ਜੀ। ਇੱਥੇ ਲਾਹਾ ਕੀ ਹੈ? ਧਰਮ ਦੀ ਕਿਰਤ ਕਰਨੀ ਤੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ, ਕਿਸੇ ਦੇ ਬਾਰੇ ਬੁਰਾ ਨਾ ਸੋਚਣਾ, ਕਰਨਾ ਦੂਰ ਦੀ ਗੱਲ। ਸਹਿ ਸੁਭਾਇ ਕਿਰਤੀ ਬਣ ਕੇ, ਸੱਚੇ ਇਨਸਾਨ ਬਣ ਕੇ ਸ਼ੁਕਰਾਨਾ ਕਰੀਏ, ਇਹਦਾ ਲਾਹਾ ਹੀ ਲਾਹਾ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੀਏ, ਆਪਣੇ ਕੀਰਤ ਵਿੱਚ ਪਰਮਾਤਮਾ ਨੂੰ ਸਾਖੀ ਜਾਣ ਕੇ ਬਿਲਕੁਲ ਸੁੱਚ ਕਰਮ ਕਰੀਏ, ਨੇਕ ਕਰਮ ਕਰੀਏ, ਪਰਮਾਤਮਾ ਦੀ ਕਿਰਪਾ ਬਣੇਗੀ। ਮਨਮੁਖੀ ਬਣਾਂਗੇ, ਮਨ ਦੇ ਪਿੱਛਾ ਤੁਰਾਂਗੇ, ਲਾਲਚ ਨੇ ਆ ਘੇਰਨਾ। ਗੁਰਮੁਖ ਹੋਏਗਾ ਗਿਆਨ ਕਰਕੇ, ਸ਼ਬਦ ਦਾ ਗਿਆਨ ਉਸ ਨੂੰ ਗੁਰਮੁਖ ਬਣਾਏਗਾ। ਮਨਮੁਖ ਹੋਏਗਾ ਗਿਆਨ ਕਰਕੇ, ਉਹ ਗੁਰੂ ਵਾਲਾ ਮਾਰਗ ਅਪਣਾਉਂਦਾ ਨਹੀਂ, ਮਨ ਮਰਜ਼ੀ ਕਰਦਾ ਹੈ। ਅਗਿਆਨਤਾ ਦੇ ਵਿੱਚ ਲਾਲਚ ਹੋਏਗਾ, ਹਉਮੈ ਹੋਏਗੀ, ਅਹੰਕਾਰ ਹੋਏਗਾ, ਕਾਮ ਕ੍ਰੋਧ ਵਾਸਨਾ ਸਭ ਭਰ ਜਾਣ, ਉਸ ਨੂੰ ਪਤਾ ਹੀ ਨਹੀਂ ਜੀਵਨ ਦਾ ਅਸਲੀ ਤੱਤ ਕੀ ਹੈ। ਅਗਿਆਨਤਾ ਉਸ ਨੂੰ ਲੈ ਕੇ ਜਾਏਗੀ ਗੁਰੂ ਪਿਆਰਿਓ, ਅਹੰਕਾਰੀ, ਕਾਮੀ, ਕ੍ਰੋਧੀ, ਈਰਸ਼ਾਲੂ ਬਣਾ ਦੇਵੇਗੀ। ਪਰ ਗੁਰਮੁਖ ਲਾਹਾ ਲੈ ਲੈਂਦੇ ਨੇ, ਗੁਰੂ ਦੀ ਮੱਤ ਗ੍ਰਹਿਣ ਕਰਦੇ ਨੇ ਤੇ ਆਪ ਕਿਰਪਾਲੂ ਪਰਮਾਤਮਾ ਨਾਮ ਜਪ ਕੇ ਲਾਹਾ ਮਾਣਦੇ ਨੇ। ਹੁਣ ਰੱਬ ਕਿਸ ਨੂੰ ਗੁਰਮੁਖ ਬਣਾਉਂਦਾ ਹੈ ਤੇ ਕਿਸ ਨੂੰ ਬੇਮੁਖ ਕਰਦਾ ਹੈ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਇਹ ਵੀ ਪਰਮਾਤਮਾ ਦੇ, ਕਿਸੇ ਦੇ ਵੱਸ ਦੀ ਗੱਲ ਨਹੀਂ। ਕਿਸੇ ਨੂੰ ਤਾਰਨਾ ਚਾਹੇ ਉਸ ਨੂੰ ਸੰਗਤ ਨਾਲ ਜੋੜ ਦਿੰਦਾ ਹੈ। ਕਬਹੂੰ ਸਾਧ ਸੰਗਤ ਤੇ ਪਾਵੈ, ਉਸ ਸਥਾਨ ਤੇ ਬਹੁ ਨ ਆਵੇ। ਤੇ ਜਿਸ ਨੂੰ ਭਾਈ ਪਰਮਾਤਮਾ ਨਹੀਂ ਚਾਹੁੰਦਾ, ਉਹ ਪ੍ਰਾਣੀ ਫਿਰ ਖੱਜਲ ਖੁਆਰ ਹੁੰਦਾ, ਆਪ ਖੁਆਰ ਕਰਦਾ ਮਹਾਰਾਜ ਉਸ ਨੂੰ। ਇਸ ਕਰਕੇ ਭਾਈ ਬਾਰ ਬਾਰ ਇੱਥੇ ਅਰਦਾਸ ਕਰੀਏ, ਮਹਾਰਾਜ ਜੀ ਅਗਿਆਨਤਾ ਮਿਟੇ, ਸੁਮੱਤ ਮਿਲੇ, ਸਭ ਦੀ ਕਮਾਈ ਹੋ ਜੇ ਤੇ ਪਰਮੇਸ਼ਰ ਨਾ ਭੁੱਲੇ, ਇਹ ਦਾਤ ਬਖਸ਼ੋ। ਅਗਲਾ ਬੰਦ ਗੁਰੂ ਪਿਆਰਿਓ ਸਮਝਾਉਂਦਾ ਹੈ ਕਿ ਪਰਮਾਤਮਾ ਦੀ ਹੋਂਦ ਕਿੱਡੀ, ਤੂੰ ਦਰਿਆਉ, ਭਾਵ ਦਰਿਆ ਦੀ ਨਾਈ ਤੇਰਾ ਕੋਈ ਅੰਤ ਨਹੀਂ ਪਾ ਸਕਦਾ। ਸਭ ਤੁਝ ਹੀ ਮਾਹਿ, ਬੁਰਾ ਵੀ ਭਲਾ ਵੀ, ਸੁਭ ਵੀ ਅਸੁਭ ਵੀ, ਨੇਕ ਵੀ। ਤੇ ਗੁਰੂ ਪਿਆਰਿਓ ਹੱਤਿਆ, ਨਿੰਦਾ, ਚੁਗਲੀ, ਵੈਰ ਵਿਰੋਧ, ਸਾਰੇ ਭਾਵ ਪਰਮਾਤਮਾ ਦੇ ਆਪਣੇ ਅੰਦਰ ਗੁਣ ਅਵਗੁਣ ਸਮਾਏ ਹੋਏ ਨੇ। ਜਿਸ ਨੂੰ ਤਾਰਨਾ ਚਾਹੇ ਉਸ ਨੂੰ ਚੰਗਿਆਈਆਂ ਬਖਸ਼ਦਾ ਹੈ, ਜਿਸ ਨੂੰ ਗੁਰੂ ਪਿਆਰਿਓ ਖੱਜਲ ਖੁਆਰ ਕਰਨਾ ਉਸੇ ਕੋਲੋਂ ਚੰਗਿਆਈ ਖੋਹ ਲੈਂਦਾ ਹੈ। ਜਿਸ ਨੂੰ ਆਪ ਖੁਆਏ ਕਰਤਾ, ਖੁਸ਼ ਲਏ ਚੰਗਿਆਈ। ਇਹ ਰੱਬ ਦੀ ਭਾਈ ਆਪਣੀ ਇੱਕ ਹੋਂਦ ਹੈ, ਰਜ਼ਾ ਹੈ। ਤੁਝ ਬਿਨ ਦੂਜਾ ਕੋਈ ਨਾਹੀ। ਇਹ ਸ਼ਬਦ ਦਾ ਗਿਆਨ ਹੋ ਗਿਆ, ਗੁਰੂ ਦੀ ਅਸੀਸ ਮਿਲ ਗਈ, ਸੋਝੀ ਪੈ ਗਈ ਕਿ ਭਾਈ ਰੱਬ ਤੇ ਬਿਨਾਂ ਕੁਝ ਵੀ ਨਹੀਂ। ਉਹਦੇ ਚਰਨੀ ਪਈਏ, ਸਰਣੀ ਪਈਏ, ਜੀ ਜੰਤ ਸਭ ਤੇਰਾ ਖੇਲ। ਇਹ ਖੇਲ ਹੈ ਜੀਵਨ। ਕੋਈ ਮਾਇਆ ਵਾਲੇ ਪਾਸੇ ਗਲਤਾਨ, ਕੋਈ ਧਰਮੀ ਪੁਰਸ਼ ਦਇਆਵਾਨ, ਲੋਕ ਭਲਾਈ ਦੇ ਕੰਮ। ਰੱਬ ਨੇ ਪਾਸਾ ਪਾਇਆ ਹੋਇਆ, ਖੇਲ ਪਾਈ, ਜਿਵੇਂ ਇੱਕ ਬਾਜੀਗਰ ਆਪਣੀ ਚੌਪੜ ਵਿਛਾ ਕੇ ਦੁਨੀਆ ਨੂੰ ਖੇਲ ਦਿਖਾਉਂਦਾ ਹੈ, ਫਿਰ ਖੇਲ ਦਿਖਾ ਕੇ ਫਿਰ ਸਮੇਟ ਲੈਂਦਾ ਹੈ। ਇਸ ਤਰ੍ਹਾਂ ਭਾਈ ਰੱਬ ਨੇ ਰੰਗ ਤਮਾਸ਼ੇ ਬਣਾਏ ਨੇ, ਨਾਲ ਮਾਇਆ ਵਰਤਾਈ, ਨਾਲ ਗੁਰੂ ਪਿਆਰੇ ਭਗਤੀ ਵਾਲੀ ਲਾਈਨ, ਨਾਮ ਜਪਣਾ ਵੀ। ਭਾਵ ਧਰਮੀ ਬਣਨਾ ਕਿ ਅਧਰਮੀ ਬਣਨਾ ਜੀ ਨੇ ਆਪਣੇ ਉੱਤੇ ਡਿਪੈਂਡ ਕਰਦਾ, ਨਿਰਭਰ ਕਰਦਾ। ਸੁਮੱਤ ਦਾ ਧਾਰਨੀ ਬਣੇਗਾ, ਉਹ ਇਨਸਾਨ ਧਰਮੀ ਹੋਏਗਾ, ਸ਼ੁਕਰਾਨਾ ਕਰੇਗਾ। ਮਾਇਆ ਵਿੱਚ ਗਲਤਾਨ ਹੋਏਗਾ ਗੁਰੂ ਪਿਆਰਿਓ, ਫਿਰ ਉਹ ਸੈਸ ਕਟੇ ਲਵ ਕੁਟ ਧਾਵੇ, ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੇ। ਇਹ ਮਾਇਆ ਕਦੇ ਨਹੀਂ ਕਹਿੰਦੀ ਤੂੰ ਗੁਰੂ ਵਾਲਾ ਨਾ ਬਣ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ। ਮਾਇਆ ਨੂੰ ਗੁਰੂ ਪਿਆਰਿਓ ਵਰਤਣਾ ਹੈ, ਮਾਇਆ ਤੋਂ ਨਾ ਵਰਤੇ। ਜੇ ਮਾਇਆ ਵਰਤੇਗੀ, ਸਮਝ ਲਓ ਤੁਸੀਂ ਮਾਇਆ ਦੇ ਪਿੱਛੇ ਗੁਲਾਮ ਹੋ ਗਏ। ਤੁਸੀਂ ਮਾਇਆ ਨੂੰ ਵਰਤੋਗੇ, ਮਾਇਆ ਦਾਸੀ ਬਣ ਕੇ ਕੰਮ ਕਰੇਗੀ। ਹੁਣ ਇਹ ਸੁਮੱਤ ਕਿੱਥੋਂ ਮਿਲੇਗੀ? ਗੁਰਬਾਣੀ ਚੋਂ, ਗੁਰੂ ਦੇ ਸ਼ਬਦ ਚੋਂ। ਜਿਉਂ ਜਿਉਂ ਬਾਣੀ ਪੜ੍ਹਾਂਗੇ, ਸੰਗਤ ਕਰਾਂਗੇ, ਸੋਝੀ ਮਿਲੇਗੀ। ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਭਾਵ ਸੰਜੋਗਾਂ ਨਾਲ ਮੇਲ ਹੁੰਦਾ ਹੈ ਤੇ ਭਾਈ ਕਰਮਾਂ ਨਾਲ ਗੁਰੂ ਪਿਆਰਿਓ ਬੁਰੀ ਕਰਨੀ ਹੋਏਗੀ, ਰੱਬ ਤੋਂ ਬੇਮੁਖ ਹੋ ਜਾਵਾਂਗੇ। ਭਾਵ ਸੁੱਧ ਕਰਨੀ ਹੋਏਗੀ, ਸਿਫਤ ਸਲਾਹ ਕਰਾਂਗੇ, ਰੱਬ ਦੇ ਪਿਆਰੇ ਬਣ ਜਾਵਾਂਗੇ। ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੈ। ਜਿਸ ਨੂੰ ਰੱਬ ਸੋਝੀ ਬਖਸ਼ਦਾ ਹੈ ਕਿ ਕਰਤੇ ਦਾ ਖੇਲ ਹੈ ਸੰਸਾਰ, ਮਾਇਆ ਵਰਤਾਈ। ਰੱਬ ਨੇ ਖੇਲ ਬਣਾਇਆ ਹੋਇਆ ਹੈ, ਕੇਵਲ ਗਲਤਾਨ ਨਹੀਂ ਮਾਇਆ ਵਿੱਚ ਹੋਣਾ, ਉਪਰਾਮ ਰਹਿਣਾ ਹੈ। ਜਿਸ ਨੂੰ ਤੂੰ ਸੋਝੀ ਬਖਸ਼ੇ, ਉਹ ਫਿਰ ਕੀ ਕਰਦਾ ਹੈ? ਗੁਰੂ ਵਾਲਾ ਬਣਦਾ। ਹਰ ਗੁਣ ਸਦ ਹੀ ਆਖ ਵਖਾਣ, ਹਰ ਸਮੇਂ ਦੁੱਖ ਵਿੱਚ ਵੀ, ਸੁੱਖਾਂ ਵਿੱਚ ਵੀ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦਾ। ਪੂਰੇ ਜੀਵਨ ਦੀ ਜਾਂਚ ਹੈ ਸ਼ਬਦ ਦੇ ਵਿੱਚ, ਪੂਰੇ ਜੀਵਨ ਦੀ, ਕਿਵੇਂ ਸੁਖੀ ਰਹਿਣਾ ਹੈ, ਦੁੱਖ ਕਿਉਂ ਲੱਗਦੇ ਨੇ, ਸੰਸਾਰ ਵਿੱਚ ਕਿਉਂ ਆਏ ਹਾਂ, ਲਾਹਾ ਕਿਵੇਂ ਲੈਣਾ, ਸਾਰੀਆਂ ਗੱਲਾਂ ਇਹ ਸਮੁੱਚਾ ਸ਼ਬਦ ਗੁਰੂ ਪਿਆਰਿਓ ਬੜੇ ਪ੍ਰੇਮ ਨਾਲ ਸਮਝਾਉਂਦਾ ਹੈ। ਜੇ ਗੁਰੂ ਮਹਾਰਾਜ ਭਰੋਸਾ ਰੱਖਦਾ, ਗੁਰੂ ਰਾਮਦਾਸ ਮਹਾਰਾਜ, ਬਹੁਤ ਬੜੀ ਰਚਨਾ ਹੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ। ਜਿਸ ਨੇ ਭਾਈ ਰੱਬ ਦਾ ਨਾਮ ਜਪਿਆ, ਧਰਮ ਵਾਲੀ ਕਿਰਤ ਕੀਤੀ, ਸੁੱਖਾਂ ਦਾ ਧਾਰਨੀ ਬਣੇਗਾ, ਸੰਸਾਰਕ ਸੁੱਖ ਵੀ, ਆਤਮਿਕ ਸੁੱਖ ਵੀ। ਸਹਿਜੇ ਨਾਮ ਸਮਾਇਆ। ਉਹ ਆਹਿਸਤਾ ਆਹਿਸਤਾ ਭਾਵ ਵਿਸ਼ਾ ਵਿਕਾਰ ਤੋਂ ਉੱਪਰ ਉੱਠ ਕੇ, ਮਾਇਆ ਦੇ ਪ੍ਰਭਾਵ ਤੋਂ ਬਚ ਕੇ ਗੁਰੂ ਦੇ ਸ਼ਬਦ ਨਾਲ ਜੁੜਿਆ, ਨਾਮ ਵਿੱਚ ਹੀ ਸਮਾ ਜਾਂਦਾ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜੀਵਨ ਸਫਲਾ ਬਣ ਜਾਏਗਾ, ਨਾ ਘਰ ਬਾਰ ਛੱਡਣੇ, ਰਹਿਣਾ ਵੀ ਪਰਿਵਾਰ ਵਿੱਚ, ਕਰਨੀ ਵੀ ਕਿਰਤ, ਜਪਣਾ ਵੀ ਨਾਮ, ਬਣ ਕੇ ਸੰਸਾਰੀ ਪਰਮਾਤਮਾ ਦਾ ਪਿਆਰਾ ਬਣ ਜਾਂਦਾ ਹੈ ਗੁਰਸਿੱਖ ਪਿਆਰਾ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਈ। ਹੇ ਵਾਹਿਗੁਰੂ, ਤੂੰ ਆਪ ਹੀ ਕਰਨ ਵਾਲਾ ਹੈ ਤੇ ਤੇਰਾ ਕੀਤਾ ਹੀ, ਭਾਵ ਜਿਹੜੇ ਕੰਮ ਨੂੰ ਤੂੰ ਨੇਪਰੇ ਚਾੜ੍ਹਨਾ ਚਾਹੇ, ਉਹੀ ਪੂਰਾ ਹੁੰਦਾ। ਕਾਰਨ ਵੀ ਤੂੰ ਹੈ, ਉਸ ਕਾਰਨ ਦਾ ਨਿਵਾਰਨ ਵੀ ਤੂੰ ਹੈ, ਕਿਸੇ ਕੰਮ ਦਾ ਕਾਰਨ ਵੀ ਤੂੰ ਹੈ, ਕਿਸੇ ਕੰਮ ਨੂੰ ਪੂਰਾ ਕਰਨ ਵਾਲਾ ਵੀ ਪਰਮਾਤਮਾ ਤੂੰ ਹੈ। ਉਪਰਾਲਾ ਉੱਦਮ ਬਖਸ਼ ਕੇ ਜੀਵਾਤਮਾ ਨੂੰ ਸੱਚੇ ਮਾਰਗ ਤੇ ਤੋਰਦਾ ਹੈ। ਇਸ ਕਰਕੇ ਭਾਈ ਵਾਰ ਵਾਰ ਵਾਹਿਗੁਰੂ ਤੇਰਾ ਸ਼ੁਕਰ ਹੈ। ਰੱਬ ਤੂੰ ਧਨਾਢ ਹੈ, ਕਿਰਪਾ ਕਰ ਸੰਵਾਦ ਬਖਸ਼, ਅਸੀਸ ਬਖਸ਼, ਤੂੰ ਕਰ ਕਰ ਵੇਖੇ ਜਾਣੈ ਸੋਈ। ਤੂੰ ਪਰਮਾਤਮਾ ਆਪਣੇ ਆਪ ਹੀ ਕੌਤਕ ਵਰਤਾਉਂਦਾ ਦੇਖਦਾ ਹੈ। ਜਨ ਨਾਨਕ ਗੁਰਮੁਖ ਪ੍ਰਗਟ ਹੋਏ, ਪਰ ਤੂੰ ਗੁਰਮੁਖ ਦੇ ਹਿਰਦੇ 'ਚ ਪ੍ਰਗਟ ਹੁੰਦਾ ਹੈ। ਸੰਸਾਰ ਵਿੱਚ ਵਿਚਰਦਿਆਂ ਹੋਇਆਂ ਜਿਹੜਾ ਗੁਰਸਿੱਖ ਪਿਆਰਾ ਰੱਬ ਦਾ ਨਾਮ ਜਪ ਕੇ ਧਰਮੀ ਬਣਿਆ, ਲੋਕ ਭਲਾਈ ਦੇ ਕੰਮ ਕਰਦਾ ਹੈ, ਉਹਦੇ ਜੀਵਨ ਦਾ ਹਰ ਕਰਮ ਐਸਾ ਹੈ ਵੀ ਕਿਸੇ ਨੂੰ ਬੁਰਾ ਨਹੀਂ ਲੱਗਦਾ। ਉਹਦੀ ਸੋਚਣੀ, ਕਰਨੀ, ਰਹਿਣੀ, ਬਹਿਣੀ ਮਰਿਆਦਾ ਵਿੱਚ ਹੁੰਦੀ ਹੈ। ਤੇ ਐਸੇ ਇਨਸਾਨ ਗੁਰੂ ਪਿਆਰੇ ਗੁਰੂ ਪ੍ਰਗਟ ਹੁੰਦਾ ਹੈ। ਜੋ ਦਿਸੈ ਗੁਰ ਸਿੱਖੜਾ, ਤਿਸ ਨੇ ਲਾਗੇ ਪਾਏ ਜੀਉ। ਇਹ ਸ਼ਬਦ ਹੈ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਦਾ, ਜੋ ਬਹੁਤ ਹੀ ਸਹਿਜ ਢੰਗ ਨਾਲ ਜੀਵਨ ਯਾਪਨ ਦੀ ਇੱਕ ਤਰੀਕਾ, ਸਲੀਕਾ, ਸਫਲ ਜੀਵਨ ਕਿਵੇਂ ਹੋ ਸਕਦਾ ਹੈ, ਇਨਸਾਨ ਦੁੱਖ ਕਿਉਂ ਲੱਗਦੇ ਨੇ, ਪਰਮਾਤਮਾ ਕੀ ਕਰਦਾ ਹੈ, ਜੀਵਾਤਮਾ ਕੀ ਕਰਨਾ ਚਾਹੁੰਦੀ ਹੈ ਤੇ ਕਰਾਉਂਦਾ ਕੌਣ ਹੈ, ਇਹ ਸਾਰੀਆਂ ਗੱਲਾਂ ਦੇ ਜਵਾਬ ਇੱਕੋ ਸ਼ਬਦ ਦੇ ਰਾਹੀਂ। ਬਸ ਪ੍ਰੇਮ ਨਾਲ ਪੜ੍ਹੀਏ ਕਿ ਮਹਾਰਾਜ ਜੀ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੂੰ ਦੇ ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰੇ ਤੇ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹਿ, ਤੁਝ ਬਿਨ ਦੂਜਾ ਕੋਈ ਨਾਹਿ। ਜੀਅ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਝ ਬਿਨ ਦੂਜ ਅਵਰ ਨ ਕੋਈ ਤੂੰ ਕਰ ਕਰ ਵੇਖੈ ਜਾਣੈ ਸੋਈ, ਜਨ ਨਾਨਕ ਗੁਰਮੁਖ ਪ੍ਰਗਟ ਹੋਈ। ਸਤਿਗੁਰੂ ਜੀ ਕਿਰਪਾ ਕਰਨ, ਆਪ ਸਹਾਈ ਹੋਣ, ਸਭ ਦੇ ਹਿਰਦੇ ਸ਼ਬਦ ਵਸੇ, ਬਾਣੀ ਦਾ ਭਾਵ ਵਸੇ ਤੇ ਗੁਰੂ ਵਾਲੇ ਬਣ ਕੇ ਆਪਾਂ ਨਾਮ ਜਪੀਏ ਤੇ ਅਸੀਸਾਂ ਪ੍ਰਮਾਤਮਾ ਇਹੋ ਜਿਹੀਆਂ ਹੋਣ ਕਿ ਜੀਵਨ ਸਫਲਾ ਬਣ ਸਕੇ। ਮਹਾਰਾਜ ਆਪ ਸਹਾਈ ਹੋਣ, ਸੁਖ ਵਰਤਾਨ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।